ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਇੰਦਰਜੀਤ ਕਾਦਲਾ ਵੱਲੋਂ ਜੈ ਭੀਮ ਜੈ ਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਸਾਥੀਓ ਬਹੁਤ ਹੀ ਨਿੰਦਨਯੋਗ ਘਟਨਾ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਭਾਗੋ ਕਾਵਾ ਵਿੱਚ ਵਾਪਰੀ ਭਾਗੋ ਕਾਵਾ ਦੇ ਨਗਰ ਵਾਸੀਆਂ ਵੱਲੋਂ ਸ਼੍ਰੀ ਗੁਰਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਚੱਲਦੇ ਹੋਏ ਸ਼੍ਰੀ ਗੁਰਦਾਸ ਮਹਾਰਾਜ ਜੀ ਦਾ ਉੱਥੇ ਮੰਦਰ ਬਣਾਇਆ ਗਿਆ ਤਾਂ ਜੋ ਸਮੂਹ ਸਮਾਜ ਕ੍ਰਾਂਤੀਕਾਰੀ ਰਹਿਬਰਾਂ ਦੀ ਵਿਚਾਰਧਾਰਾ ਨਾਲ ਜੁੜ ਸਕੇ ਔਰ ਉਹਨਾਂ ਦੇ ਬਚਨਾਂ ਤੇ ਚੱਲ ਸਕੇ ਪਰ ਉੱਥੇ ਦੇ ਕੁਝ ਜਾਤ ਹੰਕਾਰੀ ਅੰਸਰਾਂ ਵੱਲੋਂ ਸ਼ੀਰ ਗੁਰਵਦਾਸ ਮਹਾਰਾਜ ਜੀ ਦਾ ਜੋ ਮੰਦਰ ਬਣਾਇਆ ਗਿਆ ਸੀ ਉਹ ਤੋੜਿਆ ਗਿਆ ਉੱਥੇ ਹੀ ਸ਼ਿਰਗੁਰ ਅਵਦਾਸ ਮਹਾਰਾਜ ਜੀ ਦੇ ਸਰੂਪਾਂ ਨਾਲ ਵਿਅਦਵੀ ਕੀਤੀ ਗਈ ਔਰ ਬਾਬਾ ਸਾਹਿਬ ਅੰਬੇਦਕਰ ਦੇ ਜੋ ਸਰੂਪ ਉੱਥੇ ਪਏ ਸੀ ਉਹਨਾਂ ਨੂੰ ਵੀ ਖੁਰਦਪੁਰ ਕੀਤਾ ਗਿਆ। ਨਗਰ ਵਾਸੀਆਂ ਵੱਲੋਂ ਜੋ ਮੰਦਰ ਦਾ ਬੋਰਡ ਲਗਾਇਆ ਸੀ ਸ਼ਿਰਗੁਰ ਅਵਦਾਸ ਮਹਾਰਾਜ ਜੀ ਦੇ ਨਾਂ ਤੇ ਉਹ ਵੀ ਉਹ ਬੋਰਡ ਜਾਤਕਾਰੀਆਂ ਅੰਸਰਾਂ ਨੇ ਉਹ ਬੋਰਡ ਪਾੜਿਆ। ਬਕਾਇਦਾ ਸਾਰੇ ਪਾਸੇ ਉਹ ਵੀਡੀਓ ਚੱਲ ਰਹੀ ਆ। ਸਮੂਹ ਸਮਾਜ ਵਿੱਚ ਇਸ ਚੀਜ਼ ਨੂੰ ਲੈ ਕੇ ਭਾਰੀ ਰੋਸ ਪੈਦਾ ਹੋਇਆ ਔਰ ਜਿੱਥੇ ਨગરਵਾਸੀਆਂ ਨੇ ਰੋਸ ਪ੍ਰਦਰਸ਼ਨ ਕਰਦੇ ਹੋਏ ਇਹ ਵੀ ਦੱਸਿਆ ਕਿ ਜੋ ਇਹ ਜਾਤ ਹੰਕਾਰੀ ਬੰਦੇ ਆ ਲਗਾਤਾਰ ਸਾਨੂੰ ਜਾਤੀ ਸੂਚਕ ਸ਼ਬਦ ਬੋਲਦੇ ਆ ਔਰ ਸਾਨੂੰ ਲਗਾਤਾਰ ਇਹ ਜਾਤ ਦੇ ਹੰਕਾਰ ਵਿੱਚ ਆ ਕੇ ਟਿਕਾ ਟਿੱਪਣੀ ਲਗਾਤਾਰ ਸਾਨੂੰ ਕਰਦੇ ਆ ਔਰ ਅਸੀਂ ਇਹਨਾਂ ਨੇ ਇਹੀ ਗੱਲ ਕੀਤੀ ਵੀ ਜੋ ਤੁਸੀਂ ਗੱਲ ਕਰਨੀ ਆ ਨગરਵਾਸੀਆਂ ਨਾਲ ਸਿੱਧੀ ਕਰੋ ਪਰ ਇਹਨਾਂ ਜਾਤ ਹੰਕਾਰੀ ਬੰਦਿਆਂ ਨੇ ਨਮਰਦਾਂ ਨੇ ਸ਼੍ਰੀ ਗੁਰਵਦਾਸ ਮਹਾਰਾਜ ਜੀ ਦਾ ਜੋ ਨਗਰ ਵਾਸੀਆਂ ਵੱਲੋਂ ਮੰਦਿਰ ਬਣਾਇਆ ਗਿਆ ਸੀ ਇਹਨਾਂ ਨੇ ਉਸ ਮੰਦਿਰ ਨੂੰ ਤੋੜ ਕੇ ਸਾਡੇ ਜਿੱਥੇ ਰਹਿਬਰਾਂ ਦੀ ਵਿਧਵੀ ਕੀਤੀ ਉੱਥੇ ਹੀ ਸਮੂਹ ਸਮਾਜ ਵਿੱਚ ਇਸ ਚੀਜ਼ ਦਾ ਰੋਸ ਪੈਦਾ ਕੀਤਾ ਔਰ ਸਮਾਜ ਦੀ ਜਿਹੜੀ ਏਕਤਾ ਆ ਇਹਨਾਂ ਜਾਤ ਹੰਕਾਰੀ ਬੰਦਿਆਂ ਨੇ ਭੰਗ ਕੀਤੀ ਤੇ ਜਾਦੇ ਹੈ ਵੀਡੀਓ ਸਾਰੇ ਪਾਸੇ ਚਲਦੀ ਹੋਈ ਸਾਡੇ ਧਿਆਨ ਵਿੱਚ ਆਈ ਤੇ ਨਗਰ ਵਾਸੀਆਂ ਦੇ ਨਾਲ ਗੱਲਬਾਤ ਜੋ ਉਹਨਾਂ ਦੇ ਦੱਸਣ ਅਨੁਸਾਰ ਚਲਦੀ ਸੀਗੀ ਪੀ ਇਹਨਾਂ ਬੰਦਿਆਂ ਨੇ ਲਗਾਤਾਰ ਸਾਡੇ ਰੈਵਰਾਂ ਦੀ ਵਿਚਾਰਧਾਰਾ ਨੂੰ ਉਲਟ ਚਲਦੇ ਹੋਏ ਸਾਨੂੰ ਲਗਾਤਾਰ ਹੀ ਤੰਗ ਪਰੇਸ਼ਾਨ ਕਰਦੇ ਸੀ ਪਰ ਇਹਨਾਂ ਨੇ ਆਪਣੀ ਜੋ ਅਕਾਫ ਸੀ ਉਹ ਦੱਸ ਦਿੱਤੀ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੇ ਮੰਦਰ ਨੂੰ ਇਹਨਾਂ ਨੇ ਨੁਕਸਾਨ ਪਹੁੰਚਾਇਆ ਔਰ ਜੋ ਮਹਾਰਾਜ ਦੀ ਉਥੇ ਸਰੂਪ ਸੀਗੇ ਉਹਨਾਂ ਨੂੰ ਵੀ ਇਹਨਾਂ ਨੇ ਬੇਅਦਬੀ ਕਰਦੇ ਹੋਏ ਖੁਰਦਬੋਤ ਕਰਨ ਦੀ ਕੋਸ਼ਿਸ਼ ਕੀਤੀ ਉਤੋ ਹੀ ਜੋ ਪੱਤਰਕਾਰ ਭਾਈ ਸਾਡੇ ਜਿਨ੍ਹਾਂ ਨੇ ਮੌਕੇ ਤੇ ਜਾ ਕੇ ਵੀਡੀਓ ਬਣਾਈ ਔਰ ਮੌਕੇ ਦੇ ਜੋ ਸਦਰ ਥਾਣੇ ਦੇ ਐਸਐਚਓ ਅਮਨਦੀਪ ਸਿੰਘ ਉਥੇ ਪਹੁੰਚੇ ਜਦ ਪੱਤਰਕਾਰ ਸਾਹਿਬ ਨੇ ਉਹਨਾਂ ਦੀ ਵੀ ਵੀਊ ਲੈਣੇ ਚਾਹੇ ਬਾਈਟ ਲੈਣੀ ਚਾਹੀ ਪਰ ਉਹਨਾਂ ਨੇ ਕੈਮਰੇ ਅੱਗੇ ਆਉਣਾ ਮਨਾ ਕਰ ਦਿੱਤਾ ਔਰ ਉਹਨਾਂ ਨੇ ਅਸ਼ਵਾਸ਼ਣ ਦਵਾਇਆ ਪਿੰਡ ਵਾਲਿਆਂ ਨੂੰ ਨਗਰ ਵਾਸੀਆਂ ਨੂੰ ਕਿ ਜਲਦੋਂ ਜਲਦ ਜਿਨ੍ਹਾਂ ਚਰਾਤੀਆਂ ਅਸਰਾਂ ਨੇ ਗੁਰੂ ਮਹਾਰਾਜ ਦੇ ਮੰਦਿਰ ਦੀ ਤੋੜਪਾਨ ਕੀਤੀ ਆ ਉਹਨਾਂ ਅਸਰਾਂ ਨੂੰ ਜਲਦੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਕੀਤੀ ਜਾਵੇਗੀ ਤੇ ਦਾਸ ਵੱਲੋਂ ਸਮੂਹ ਸਮਾਜ ਵੱਲੋਂ ਇਹ ਹੈ ਪੀਲਮ ਕਿ 17 ਤਰੀਕ ਸੋਮਵਾਰ ਤੱਕ ਜੇ ਇਹਨਾਂ ਸ਼ਰਾਤੀ ਅੰਸਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਨਾ ਪਹੁੰਚਾਇਆ ਗਿਆ ਜੋ ਬੰਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਨਾ ਕੀਤੀ ਗਈ ਤਾਂ ਸਮੂਹ ਸਮਾਜ ਗੁਰੂਬਦਾ টাইগার ਫੋਰਸ ਵੱਲੋਂ ਔਰ ਸਮੂਹ ਸਮਾਜਿਕ ਜਥੇਬੰਦੀਆਂ ਵੱਲੋਂ ਗੁਰਦਾਸਪੁਰ ਭਾਗੋ ਕਾਵਾਂ ਦੇ ਵਿੱਚ ਜੋ ਘਟਨਾ ਵਾਪਰੀ ਗਈ ਉਸ ਦੇ ਰੋਸ ਦੇ ਸੰਬੰਧ ਵਿੱਚ ਔਰ ਗੁਰੂ ਰੈਬਰਾਂ ਦੇ ਸਤਕਾਰ ਦੇ ਸਦ ਅਠਾਣਾ ਦਾ ਘਰਾ ਕੀਤਾ ਜਾਵੇਗਾ ਸੋਮਵਾਰ ਨੂੰ ਸਾਰੇ ਹੀ ਸਤਿਕਾਰਯੋਗ ਸਾਥੀ ਜਥੇਬੰਦੀਆਂ ਸਦ ਅਠਾਣੇ ਪਹੁੰਚਣਗੀਆਂ ਔਰ ਸਦ ਅਠਾਣੇ ਦਾ ਘਰਾ ਕੀਤਾ ਜਾਵੇਗਾ ਜੇਕਰ ਇਹਨਾਂ ਸ਼ਰਾਤੀਆਂਸਰਾ ਵੱਲੋਂ ਬਣਦੀ ਕਾਰਵਾਈ ਇਹਨਾਂ ਤੇ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਨਾ ਪਚਾਇਆ ਗਿਆ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈਪੀ ਜੈ ਭਾਰਤ ਜੈ ਗੁਰਦੇਵ ਧਾਨ ਗੁਰਦੇਵ ਵਾਹਿਗੁਰੂ